ਐਡਜੋਇਨਿੰਗ ਇਹਦੇ ਥਾਣਾ ਹੈਗਾ ਔਰ ਨਸ਼ਾ ਛਡਾਊ ਕੇਂਦਰ ਹੈਗਾ, ਜਿਹਦੇ ਵਿੱਚ ਬੜੀ ਪ੍ਰਮੁੱਖਤਾ ਦੇ ਨਾਲ ਵੱਡੇ ਲੈਵਲ ਦੇ ਉੱਤੇ ਨਸ਼ੇੜੀ ਲੋਕ ਇਸ ਨਸ਼ਾ ਛਡਾਊ ਕੇਂਦਰ ਦੇ ਬਾਹਰ ਨਸ਼ਾ ਕਰਦੇ ਆ, ਸਰਿੰਜਾਂ ਦਾ ਇਸਤੇਮਾਲ ਕਰਦੇ ਆ। ਹਸਪੀਟਲ ਜਿੱਥੇ ਦੇਸ਼ੋਂ ਦੁਨੀਆ ਦੇ ਵਿੱਚ ਲੋਕ ਆਉਂਦੇ ਆ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਹਸਪੀਟਲ ਹੈ ਔਰ ਪੰਜਾਬ ਦੇ ਵਿੱਚ ਇੱਕ ਸੈਂਟਰਲ ਕਮੇਟੀ ਰਿਪੋਰਟ ਦੇ ਮੁਤਾਬਕ ਵੀ 66 ਲੱਖ ਡਰੱਗ ਯੂਜ਼ਰਸ ਹੈਗੇ ਆ, 18-19 ਲੱਖ ਦੇ ਕਰੀਬ ਬੱਚੇ ਡਰੱਗ ਦਾ ਇਸਤੇਮਾਲ ਕਰ ਰਹੇ ਆ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਮੋਹਿਤ ਤਲਵਾਰ। ਅਸੀਂ ਮੌਜੂਦ ਹਾਂ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਬਾਹਰ। ਇਹ ਉਹ ਹਸਪਤਾਲ ਹੈ ਜਿੱਥੇ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਕਿੰਨੇ ਵੱਡੇ ਜਿਹੜੇ ਜ਼ਿਲ੍ਹੇ ਨੇ, ਸਾਰੇ ਜ਼ਿਲ੍ਹਿਆਂ ਤੋਂ ਜੇਕਰ ਕੋਈ ਮਰੀਜ਼ ਦੀ ਹਾਲਤ ਗੰਭੀਰ ਹੁੰਦੀ ਹੈ ਤਾਂ ਉਸ ਨੂੰ ਇਸ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਂਦਾ। ਹਾਲਾਂਕਿ ਇਹ ਸਰਕਾਰੀ ਹਸਪਤਾਲ ਹੈ, ਪਰ ਇੱਥੇ ਸਰਕਾਰ ਵੱਲੋਂ ਕਈ ਜਿਹੜੀਆਂ ਸਹੂਲਤਾਂ ਨੇ, ਕਿਹਾ ਗਿਆ ਕਿ ਇੱਥੇ ਪ੍ਰੋਵਾਈਡ ਕੀਤੀਆਂ ਗਈਆਂ ਨੇ। ਹਰ ਤਰ੍ਹਾਂ ਦੀ ਮਸ਼ੀਨਰੀ, ਹਰ ਤਰ੍ਹਾਂ ਦੀ ਜਿਹੜੀ ਮੈਡੀਕਲ ਫੈਸਿਲਿਟੀ ਇਸ ਹਸਪਤਾਲ ਦੇ ਵਿੱਚ ਹੈ। ਇਸ ਲਈ ਇਸ ਹਸਪਤਾਲ ਦੇ ਵਿੱਚ ਜਿਹੜੇ ਮਰੀਜ਼ ਨੇ, ਉਹ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਵੀ ਇੱਥੇ ਰੈਫਰ ਕੀਤੇ ਜਾਂਦੇ ਨੇ। ਇਸ ਬਿਲਕੁਲ ਹਸਪਤਾਲ ਦੀ ਸਾਂਝੀ ਕੰਧ ਤੁਸੀਂ ਦੇਖੋ, ਥਾਣਾ ਹੈ। ਇਹ ਥਾਣਾ ਮਜੀਠਾ ਰੋਡ, ਜੋ ਕਿ ਬਿਲਕੁਲ ਹਸਪਤਾਲ ਦੀ ਬਿਲਕੁਲ ਸਾਂਝੀ ਕੰਧ ਹੈ, ਜਿੱਥੇ ਕਿ ਜਦੋਂ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਕਿਸੇ ਵੀ ਤਰੀਕੇ ਦੀ ਪੁਲਿਸ ਪ੍ਰਸ਼ਾਸਨ ਦੀ ਜ਼ਰੂਰਤ ਪੈਂਦੀ ਹੈ ਤਾਂ ਬਿਲਕੁਲ ਨਾਲ ਦੀ ਕੰਧ ਤੋਂ ਪੁਲਿਸ ਪ੍ਰਸ਼ਾਸਨ ਨੂੰ ਸੱਦ ਲਿਆ ਜਾਂਦਾ। ਹਾਲਾਂਕਿ ਜੇ ਗੱਲ ਕਰੀਏ ਤਾਂ ਗੁਰੂ ਨਾਨਕ ਦੇਵ ਹਸਪਤਾਲ ਦੇ ਅੰਦਰ ਵੀ ਕਈ ਵਾਰ ਜਿਹੜੀਆਂ ਪੁਲਿਸ ਵਾਲੀਆਂ ਗੱਡੀਆਂ ਨੇ ਨਜ਼ਰ ਆਉਂਦੀਆਂ ਨੇ, ਪਰ ਬਿਲਕੁਲ ਅੰਦਰ ਸਾਂਝੀ ਕੰਧ ਹੋਣ ਦੇ ਬਾਵਜੂਦ ਬਿਲਕੁਲ ਅੰਦਰ ਕਰੇ ਨਸ਼ੇ ਦਾ ਅੱਡਾ ਹੈ, ਉਹ ਇਸ ਹਸਪਤਾਲ ਦੇ ਵਿੱਚ ਬਣਿਆ ਹੋਇਆ। ਕਈ ਨੌਜਵਾਨ ਸਰੇਆਮ ਦਿਨ ਦਿਹਾੜੇ ਇੱਥੇ ਜਿਹੜਾ ਨਸ਼ਾ ਕਰਦੇ ਨਜ਼ਰ ਆਉਂਦੇ ਨੇ। ਤਸਵੀਰਾਂ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਗੁਰੂ ਨਾਨਕ ਦੇਵ ਹਸਪਤਾਲ ਇੱਕ ਵੱਡਾ ਹਸਪਤਾਲ ਅੰਮ੍ਰਿਤਸਰ ਦਾ, ਜਿੱਥੇ ਆਲੇ ਦੁਆਲੇ
ਮੈਂ ਤੇ ਮੋਟਰਸਾਈਕਲ ਲੈ ਕੇ ਆਇਆ।
ਜਿਹੜੀਆਂ ਦੀਵਾਰਾਂ ਨੇ, ਉੱਥੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਨਾਲ
ਲੱਗੀ ਥਾਣਾ ਲਾਗੇ ਹੋਵੇ, ਥਾਣਾ ਲਾਗੇ ਹੋਵੇ, ਤੇ ਫਿਰ ਵੀ ਜਿਹੜੇ ਨਸ਼ੇੜੀ ਆ ਉਹ ਇਦਾਂ ਦਾ ਨਸ਼ੇ ਦੇ ਵਿੱਚ ਸਮੱਗਰੀ ਇੱਥੇ ਲੈ ਕੇ ਆਉਂਦੇ ਆ, ਓਪਨਲੀ ਹੀ ਨਸ਼ਾ ਇਸਤੇਮਾਲ ਦੇ ਵਿੱਚ।
ਇਹ ਨਸ਼ੇ ਦਾ ਅੱਡਾ ਬਣ ਚੁੱਕਿਆ ਹੈ।
ਇੱਥੇ ਇਸ ਜਗ੍ਹਾ ਤੇ ਕਰਦੇ ਜੀ?
ਜੀ ਬਿਲਕੁਲ, ਇਸੇ ਜਗ੍ਹਾ ਦੇ ਉੱਤੇ ਕਰ।
ਤਾਂ ਬਿਲਕੁਲ ਇਸ ਜਗ੍ਹਾ ਤੇ ਨਸ਼ਾ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੇ ਨਸ਼ਾ ਕਰਦੇ ਆ।
ਤਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਜੀ, ਕੀ ਹੈ ਸਾਰਾ ਮਸਲਾ?
ਨਸ਼ਾ ਕਰਦੇ ਆ, ਸਰਿੰਜਾਂ ਤੁਸੀਂ ਦੇਖ ਸਕਦੇ ਹੋ, ਸਰਿੰਜਾਂ
ਬਿਲਕੁਲ ਅਸੀਂ ਦੇਖ ਰਹੇ ਹਾਂ ਕਿ ਇੱਥੇ ਨੌਜਵਾਨ ਨੇ ਭੱਜਦੇ ਨਜ਼ਰ ਆਏ ਨੇ।
ਦੇਖੋ, ਬੜੀ ਇੰਪੋਰਟੈਂਟ ਗੱਲ ਹੈਗੀ ਆ ਕਿ ਅੰਮ੍ਰਿਤਸਰ ਗੁਰੂ ਨਗਰੀ ਗੁਰੂ ਨਾਨਕ ਦੇਵ ਹਸਪੀਟਲ ਦੇ ਲਾਗੇ, ਜਿੱਥੇ ਬਿਲਕੁਲ ਐਡਜੋਇਨਿੰਗ ਇਹਦੇ ਥਾਣਾ ਹੈਗਾ ਔਰ ਨਸ਼ਾ ਛਡਾਊ ਕੇਂਦਰ ਹੈਗਾ, ਜਿਹਦੇ ਵਿੱਚ ਬੜੀ ਪ੍ਰਮੁੱਖਤਾ ਦੇ ਨਾਲ ਵੱਡੇ ਲੈਵਲ ਦੇ ਉੱਤੇ ਨਸ਼ੇੜੀ ਲੋਕ ਇਸ ਨਸ਼ਾ ਛਡਾਊ ਕੇਂਦਰ ਦੇ ਬਾਹਰ ਨਸ਼ਾ ਕਰਦੇ ਆ, ਸਰਿੰਜਾਂ ਦਾ ਇਸਤੇਮਾਲ ਕਰਦੇ ਆ, ਬਹੁਤ ਵੱਡੀਆਂ ਨਾਰਕੋ ਦੀਆਂ ਮੈਡੀਸਨ ਯੂਜ਼ ਕਰਦੇ ਆ, ਸਾਈਕੋਟ੍ਰੋਪਿਕ ਡਰੱਗ ਯੂਜ਼ ਕਰਦੇ ਆ, ਜਿਹੜੇ ਮੈਡੀਕਲ ਪ੍ਰੀਕਰਸਰਸ ਹੁੰਦੇ ਆ ਉਹਨਾਂ ਦਾ ਇਸਤੇਮਾਲ ਕਰਕੇ ਇਹ ਆਪਣਾ ਇੰਟਰਾਵੀਨਲ ਇੰਜੈਕਸ਼ਨ ਜਿਹੜੇ ਇੱਥੇ ਲਗਾਉਂਦੇ ਆ ਔਰ ਨਸ਼ੇ ਦੇ ਵਿੱਚ ਬਹੁਤ ਸਮਿਲਿਤ ਰਹਿੰਦੇ ਆ, ਗ੍ਰਸਤ ਰਹਿੰਦੇ ਆ, ਜਿਹੜੀ ਕਿ ਸਰਕਾਰ ਦੀ, ਜਿਹੜੀ ਕਿ ਸਾਰੇ ਸਿਸਟਮ ਦੀ ਬੜੀ ਵੱਡੀ ਮਾੜੀ ਕਾਰਕਰਦਗੀ ਦਰਸਾਉਂਦੀ ਆ।
ਨਾਲ ਦੇ ਨਾਲ।
ਨਸ਼ੇੜੀਆਂ ਦੀ ਏਡੀ ਵੱਡੀ ਭਰਮਾਰ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਲੋਕ ਆਉਂਦੇ ਆ, ਮੈਨੇਜਰਸ ਦੇ ਵੀ ਦੱਸਣ ਦੇ ਮੁਤਾਬਕ, ਕਈ ਅਫੀਸ਼ੀਅਲਸ ਦੇ ਦੱਸਣ ਦੇ ਮੁਤਾਬਕ ਜਿਹੜਾ ਉਹ ਵੀ ਲੋਕ ਬਾਹਰ ਨਹੀਂ ਆ ਪਾਉਂਦੇ, ਡਰਦੇ ਨੇ ਇਹਨਾਂ ਨਸ਼ੇੜੀਆਂ ਤੋਂ। ਸੋ ਇੱਥੋਂ ਸਮਝਣ ਵਾਲੀ ਗੱਲ ਹੈ ਕਿ ਗੁਰੂ ਨਗਰੀ ਦੇ ਵਿੱਚ ਇੰਨੀ ਵੱਡੀ ਨਸ਼ੇੜੀਆਂ ਦੀ ਭਰਮਾਰ ਬਣ ਗਈ ਆ। ਇਸ ਹਸਪੀਟਲ ਜਿੱਥੇ ਦੇਸ਼ੋਂ ਦੁਨੀਆ ਦੇ ਵਿੱਚ ਲੋਕ ਆਉਂਦੇ ਆ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਹਸਪੀਟਲ ਹੈ ਔਰ ਪੰਜਾਬ ਦੇ ਵਿੱਚ ਇੱਕ ਸੈਂਟਰਲ ਕਮੇਟੀ ਰਿਪੋਰਟ ਦੇ ਮੁਤਾਬਕ ਵੀ 66 ਲੱਖ ਡਰੱਗ ਯੂਜ਼ਰਸ ਹੈਗੇ ਆ, 18-19 ਲੱਖ ਦੇ ਕਰੀਬ ਬੱਚੇ ਡਰੱਗ ਦਾ ਇਸਤੇਮਾਲ ਕਰ ਰਹੇ ਆ। ਤੁਸੀਂ ਔਨ ਸਕਰੀਨ ਇੱਥੇ ਦੇਖ ਵੀ ਪਾ ਰਹੇ ਹੋ ਕਿ ਨਸ਼ੇੜੀ ਜਿਹੜੇ ਆ ਮੀਡੀਆ ਦੇ ਕਰਮਚਾਰੀਆਂ ਦੇ ਨਾਲ ਝਗੜਦੇ ਵੀ ਆ, ਬਹਿਸ ਵੀ ਕਰਦੇ ਆ, ਆਰਗੂਮੈਂਟ ਵੀ ਕਰਦੇ ਆ। ਸੋ ਸਿੱਧੀ ਸਿੱਧੀ ਸਮਝ ਆਉਂਦੀ ਹੈ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਨਸ਼ੇੜੀਆਂ ਦਾ ਅੱਡਾ ਬਣ ਗਿਆ, ਚੋਰਾਂ ਦਾ ਅੱਡਾ ਬਣ ਗਿਆ ਔਰ ਜਿਹੜੇ ਥਾਣੇ ਵੀ ਆ ਉਹ ਰਿਸ਼ਵਤਖੋਰੀ ਔਰ ਰਾਜਨੀਤੀ ਦੇ ਅੱਡੇ ਬਣ ਕੇ ਰਹਿ ਗਏ ਆ। ਪੂਰਾ ਪੁਲਿਸ ਦਾ ਅਮਲਾ ਇਸ ਚੀਜ਼ ਨੂੰ ਸੁਧਾਰ ਨਹੀਂ ਪਾ ਰਿਹਾ। ਇਸ ਚੀਜ਼ ਨੂੰ
ਕੀ ਲੱਗਦਾ ਕਿ ਥਾਣੇ ਤੇ ਜਿਸ ਜਗ੍ਹਾ ਤੇ ਨਸ਼ਾ ਹੁੰਦਾ ਉਸ ਦੀ ਦੂਰੀ ਬਹੁਤ ਘੱਟ ਹੈ, 100 ਮੀਟਰ ਦੀ ਦੂਰੀ, ਕੀ ਲੱਗਦਾ ਹੈ ਪੁਲਿਸ ਇਸ ਨੂੰ ਰੋਕ ਸਕਦੀ ਹੈ? ਲੇਕਿਨ ਪੁਲਿਸ ਰੋਕਣ ਦੀ ਕੋਸ਼ਿਸ਼ ਦੇ ਵਿੱਚ ਨਹੀਂ ਹੈ।
ਦੇਖੋ, ਸਭ ਤੋਂ ਇੰਪੋਰਟੈਂਟ ਤੇ ਗੱਲ ਇਹ ਹੈ ਕਿ ਉਹਨਾਂ ਦੀ ਕੈਪੇਬਿਲਿਟੀ, ਉਹਨਾਂ ਦਾ ਨੁਕਤਾ ਨਜ਼ਰ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਨਸ਼ੇੜੀਆਂ ਨੂੰ ਦੇਖਦੇ ਆ, ਡਰੱਗਸ ਨੂੰ ਗਰਾਊਂਡ ਲੈਵਲ ਤੇ ਕਰਬ ਕਰਨਾ ਚਾਹੁੰਦੇ ਆ ਕਿ ਨਹੀਂ। ਹਮੇਸ਼ਾ ਹੀ ਸਮਾਲ ਫਿਸ਼, ਜਿਹੜੇ ਛੋਟੇ ਲੋਕ ਆ, ਉਹਨਾਂ ਨੂੰ ਫੜ ਕੇ ਜੇਲ੍ਹ ਤੇ ਭੇਜ ਦਿੱਤਾ ਜਾਂਦਾ। ਜਿਹੜੀ ਸਪਲਾਈ ਚੇਨ ਆ, ਜਿਹੜੇ ਵੱਡੇ ਡਰੱਗ ਪੈਡਲਰਸ ਹੈਗੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਫਿਰ ਇਹ ਨਸ਼ੇੜੀ ਜਿਹੜੇ ਆ, ਜੇ ਕੋਈ ਇੱਕ ਵੱਡਾ ਸਮਗਲਰ ਪੈਦਾ ਹੁੰਦਾ ਜਾਂ ਵੇਚਣ ਵਾਲਾ ਪੈਦਾ ਹੁੰਦਾ ਤੇ ਇੱਕ ਦੇ ਬਗੈਰ ਜਿਹੜੇ 10 ਹੋਰ ਨਸ਼ੇੜੀ ਉਹ ਪੈਦਾ ਕਰਦਾ। ਇਹਨਾਂ ਨੂੰ ਗੋਲੀਆਂ ਮਿਲਦੀਆਂ, ਇਹਨਾਂ ਨੂੰ ਇੰਜੈਕਸ਼ਨ ਮਿਲਦੇ ਆ, ਇੰਟਰਾਵੀਨਲ ਇਹ ਇੰਜੈਕਟ ਕਰਦੇ ਆ। ਓਵਰਡੋਜ਼ ਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਵੱਡੀਆਂ ਡੈਥਸ ਹੋਈਆਂ, ਲੋਕਾਂ ਦੀਆਂ ਮੌਤਾਂ ਹੋਈਆਂ, ਜਵਾਨੀਆਂ ਦਾ ਘਾਣ ਹੋ ਗਿਆ, ਲੋਕਾਂ ਦੇ ਘਰ ਬਰਬਾਦ ਹੋ ਗਏ ਆ। ਸਰਕਾਰ ਔਰ ਇਸ ਵੇਲੇ ਜਿਹੜੀ ਐਡਮਿਨਿਸਟ੍ਰੇਸ਼ਨ ਆ, ਪੁਲਿਸ ਐਡਮਿਨਿਸਟ੍ਰੇਸ਼ਨ ਆ, ਉਹ ਕਿਤੇ ਵੀ ਸੁਹਿਰਦ ਨਜ਼ਰ ਨਹੀਂ ਆ ਰਹੀ। ਤੁਸੀਂ ਆਪ ਦੇਖ ਲਓ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਇਸ ਵੇਲੇ ਨਸ਼ੇੜੀ ਵੀ ਇਕੱਠੇ ਹੋਏ, ਸਾਰਾ ਅਮਲਾ, ਸਾਰਾ ਪ੍ਰਸ਼ਾਸਨ, ਉਹਨਾਂ ਦੇ ਵਿੱਚੋਂ ਕੋਈ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਬੰਦਾ ਵੀ ਨਜ਼ਰ ਨਹੀਂ ਦੇ ਰਿਹਾ ਔਰ ਨਾਲ ਹੀ ਥਾਣਾ ਹੈਗਾ ਔਰ ਪ੍ਰੋਮੀਨੈਂਟਲੀ ਜਿਹੜੇ ਵੱਡੇ ਵੱਡੇ ਲੈਵਲ ਦੇ ਉੱਤੇ ਆਫੀਸਰਸ ਸ਼ਹਿਰ ਦੇ ਵਿੱਚ ਰਹੇ, ਇਸ ਨਾਰਥ ਹਲਕੇ ਦੇ ਵਿੱਚ ਰਹੇ, ਜਿਹੜੇ ਐਡਜੋਇਨਿੰਗ SHO ਰਹੇ, ਉਹਨਾਂ ਦੀ ਨਜ਼ਰ ਦੇ ਵਿੱਚ ਸਾਰੀ ਗੱਲ ਹੁੰਦੀ ਹੈ। ਪੁਲਿਸ ਦੀ ਮਿਲੀ ਭਗਤ ਤੋਂ ਬਗੈਰ ਇਦਾਂ ਦੇ ਕੰਮ ਕਦੀ ਵੀ ਸਰੰਜਾਮ ਨਹੀਂ ਹੁੰਦੇ। ਜੇ ਤੁਹਾਨੂੰ ਇਹ ਪਤਾ ਲੱਗ ਗਿਆ, ਸਾਨੂੰ ਇਹ ਪਤਾ ਲੱਗ ਗਿਆ ਕਿ ਨਸ਼ੇੜੀ ਏਡੀ ਤਾਦਾਦ ਦੇ ਵਿੱਚ ਇੱਥੇ ਖੜੇ ਹੁੰਦੇ ਆ, ਇੰਜੈਕਸ਼ਨਸ ਆਪਣੇ ਆਪ ਇੰਜੈਕਟ ਕਰਦੇ ਆ, ਕਿੰਨੀਆਂ ਸਰਿੰਜਾਂ ਉੱਥੇ ਪਈਆਂ ਨੇ, ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਕਿਉਂ ਨਹੀਂ ਪਤਾ ਲੱਗਾ, ਇਸ ਹਸਪੀਟਲ ਦੇ ਵੱਡੇ ਅਮਲੇ ਨੂੰ ਕਿਉਂ ਨਹੀਂ ਪਤਾ ਲੱਗਾ? ਸੋ ਸਿੱਧਾ ਸਿੱਧਾ ਸਮਝ ਆਉਂਦਾ।
ਸੋ ਸਰਿੰਜਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿਹੜੀ ਸਰਿੰਜਾਂ ਜਿਸ ਜਗ੍ਹਾ ਤੇ
ਦੇਖਣਾ ਚਾਹਾਂਗੇ ਕਿ ਜਿਹੜੀਆਂ ਇੱਥੇ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਸਰਿੰਜਾਂ ਪਈਆਂ ਹੁੰਦੀਆਂ ਨੇ, ਤੇ ਤੁਸੀਂ ਇਹ ਦੇਖੋ ਪੱਤੇ, ਗੋਲੀਆਂ ਦੇ ਪੱਤੇ, ਸਰਿੰਜਾਂ ਇੱਥੇ
ਨਸ਼ਾ ਇਸ ਜਗ੍ਹਾ ਤੇ ਨੌਜਵਾਨ ਕਰਦੇ ਆ, ਪੰਜਾਬ ਦੀ ਜਵਾਨੀ ਇਸ ਜਗ੍ਹਾ ਤੇ ਖਰਾਬ ਹੋ ਰਹੀ ਹੈ।
ਉਹ ਦੇਖੀਆਂ ਜਾ ਸਕਦੀਆਂ ਨੇ।
ਸੋ ਇਹ ਸਾਰੀਆਂ ਸਰਿੰਜਾਂ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਸਰਿੰਜਾਂ ਪਈਆਂ ਵਾ।
ਇਹ ਦੇਖੋ ਤੁਸੀਂ ਹਸਪਤਾਲ ਦੇ ਅੰਦਰ ਦੀ ਦੀਵਾਰ, ਪਰ ਇੱਥੇ ਤੁਸੀਂ ਦੇਖੋ ਸ਼ਰਾਬ ਦੀਆਂ ਬੋਤਲਾਂ ਉਹ ਨਜ਼ਰ ਆ ਰਹੀਆਂ ਨੇ।
ਇਹ ਦੇਖੋ, ਸਰਿੰਜਾਂ ਇਸ ਜਗ੍ਹਾ ਤੇ ਪਈਆਂ, ਨੌਜਵਾਨ ਇਸ ਜਗ੍ਹਾ ਤੇ ਨਸ਼ਾ ਕਰਦੇ ਅਕਸਰ ਦੇਖੇ ਜਾਂਦੇ ਆ।
ਇਹ ਦੇਖ ਸਕਦੇ ਹੋ ਤੁਸੀਂ ਸਰਿੰਜਾਂ,
ਸੋ ਹਾਲਾਤ ਇਸ ਜਗ੍ਹਾ ਤੇ ਇਹ ਹੈ ਕਿ ਇਸ ਨੂੰ ਪੁਲਿਸ ਚਾਹੁੰਦੀ ਤੇ ਰੋਕ ਸਕਦਾ ਸੀ, ਕਿਉਂਕਿ ਪੁਲਿਸ ਤੇ ਇਸ ਜਗ੍ਹਾ ਦਾ ਫਾਸਲਾ ਮਹਿਜ 50 ਮੀਟਰ ਦਾ ਵਾ, ਲੇਕਿਨ ਪੁਲਿਸ ਇਸ ਨੂੰ ਰੋਕਣਾ ਨਹੀਂ ਚਾਹੁੰਦੀ।
ਇਹ ਉਹ ਸਰਿੰਜਾਂ ਨੇ ਜਿੱਥੇ ਨੌਜਵਾਨ ਨਸ਼ੇ ਕਰਦੇ ਨੇ। ਬਿਲਕੁਲ ਹਸਪਤਾਲ ਦੀ ਸਾਂਝੀ ਕੰਧ, ਜਿੱਥੇ ਗੁਰੂ ਨਾਨਕ ਦੇਵ ਹਸਪਤਾਲ, ਇੱਥੇ ਇਲਾਜ ਦੇ ਲਈ ਲੋਕੀ ਆਉਂਦੇ ਨੇ, ਪਰ ਇਹ ਜਿਹੜੀ ਦੀਵਾਰ ਹੈ, ਇਹ ਨੌਜਵਾਨਾਂ ਦਾ, ਪੰਜਾਬ ਦੇ ਨੌਜਵਾਨ ਕਿਹਾ ਜਾਂਦਾ ਕਿ ਜਿਹੜਾ ਭਵਿੱਖ ਨੇ, ਉਹਨਾਂ ਦਾ ਨਸ਼ੇ ਦਾ ਅੱਡਾ ਬਣ ਚੁੱਕੀ ਹੈ।
ਹਾਲਾਂਕਿ ਸਰਕਾਰ ਜ਼ਰੂਰ ਦਾਅਵਾ ਕਰਦੀ ਹੈ ਪੰਜਾਬ
ਤਾਂ ਦੀਵਾਰਾਂ ਤੁਸੀਂ ਦੇਖ ਸਕਦੇ ਹੋ, ਅੰਦਰ ਜਾ ਕੇ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਉਹ ਦੀਵਾਰ ਹੈ ਜਿੱਥੇ ਦੇਖੋ ਤੁਸੀਂ ਜਿਹੜੇ ਨੌਜਵਾਨ ਨੇ ਬੈਠੇ ਹੋਏ ਸਨ, ਤੇ ਉਸ ਤੋਂ ਬਾਅਦ ਜਦ ਮੀਡੀਆ ਦੇ ਕੈਮਰੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਇੱਥੋਂ ਭੱਜ ਲਿਆ ਜਾਂਦਾ। ਥਾਣੇ ਦੇ ਅੰਦਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖੋ, ਇਹ ਰੂਮ ਨੇ ਪੁਲਿਸ ਅਧਿਕਾਰੀਆਂ ਦੇ। ਸਵੇਰ ਦਾ ਕਿੰਨਾ ਸਮਾਂ ਹੋ ਚੁੱਕਿਆ, ਪਰ ਜਿਹੜੀਆਂ ਕੁਰਸੀਆਂ ਨੇ ਖਾਲੀ ਨੇ। 10:30 ਵਜੇ ਦਾ ਸਮਾਂ, ਤਾਂ ਥਾਣੇ ਦੇ ਅੰਦਰ ਇੱਕ ਵੀ ਜਿਹੜਾ ਪੁਲਿਸ ਅਧਿਕਾਰੀ ਉਹ ਨਹੀਂ। ਵੂਮਨ ਹੈਲਪ ਡੈਸਕ ਹੈ, ਇੱਥੇ ਦੇਖਦੇ ਹਾਂ ਸ਼ਾਇਦ ਕੋਈ ਹੋਵੇ। ਤਾਂ ਇੱਥੇ ਵੀ ਕੁਰਸੀਆਂ ਇੰਤਜ਼ਾਰ ਕਰ ਰਹੀਆਂ ਨੇ ਅਧਿਕਾਰੀਆਂ ਦਾ, ਸ਼ਾਇਦ ਆ ਜਾਣ। ਹੋ ਸਕਦਾ ਕਿਸੇ ਡਿਊਟੀ ਤੇ ਵੀ ਗਏ ਹੋਣ, ਕਿਉਂਕਿ ਪੁਲਿਸ ਦਾ ਫੀਲਡ ਦਾ ਵੀ ਕਾਫੀ ਕੰਮ ਹੁੰਦਾ। ਤਾਂ ਤਫਤੀਸ਼ੀ ਅਫਸਰ ਰੂਮ, ਇੱਥੇ ਦੇਖਦੇ ਹਾਂ। ਨਹੀਂ, ਇੱਥੇ ਵੀ ਬੱਤੀਆਂ ਜਗ ਰਹੀਆਂ ਨੇ ਥਾਣੇ ਦੇ ਅੰਦਰ ਦੀਆਂ ਕਮਰਿਆਂ ਦੀਆਂ, ਪਰ ਜਿਹੜੇ ਅਧਿਕਾਰੀ ਨੇ ਉਹ ਨਹੀਂ ਨਜ਼ਰ ਆ ਰਹੇ। ਸ਼ਾਇਦ ਪੱਖੇ ਵੀ ਚੱਲਦੇ ਹੁੰਦੇ ਜੇਕਰ ਗਰਮੀ ਹੁੰਦੀ, ਪਰ ਪੁਲਿਸ ਅਧਿਕਾਰੀ ਕੋਈ ਵੀ ਨਹੀਂ ਲੱਭਦਾ। ਤਾਂ ਥਾਣਾ ਦਫ਼ਤਰ ਮੁੱਖ ਅਫਸਰ, ਉਹ ਵੀ ਫਿਲਹਾਲ ਕੁਰਸੀਆਂ ਖਾਲੀ। ਤਾਂ ਤਸਵੀਰਾਂ ਅੰਮ੍ਰਿਤਸਰ ਦੇ ਥਾਣਾ ਮਜੀਠਾ ਰੋਡ ਦੀਆਂ। ਤਾਂ ਸਰ, ਥਾਣੇ ਦੇ ਅੰਦਰ ਦੇਖਿਆ ਕੋਈ ਵੀ ਪੁਲਿਸ ਅਧਿਕਾਰੀ, ਸੀਨੀਅਰ ਅਧਿਕਾਰੀ ਮੌਜੂਦ ਨਹੀਂ ਹੈ। ਕਈ ਵਾਰ ਹੁੰਦਾ ਕਿ ਡਿਊਟੀਆਂ ਵੀ ਲੱਗੀਆਂ ਹੁੰਦੀਆਂ ਨੇ, ਪਰ ਐਡਾ ਵੱਡਾ ਹੋਸਪਿਟਲ, ਐਡਾ ਵੱਡਾ ਇਲਾਕਾ, ਜਿਸ ਨੂੰ ਕਈ ਜਿਹੜੇ ਇਲਾਕੇ ਨੇ ਲੱਗਦੇ ਨੇ, ਕੋਈ ਨਾ ਕੋਈ ਅਧਿਕਾਰੀ ਥਾਣੇ ਦੇ ਅੰਦਰ ਹੋਣਾ ਚਾਹੀਦਾ ਸੀ।
ਦੇਖੋ, ਇਹੀ ਤੇ ਮੈਂ ਗੱਲ ਕਰ ਰਿਹਾ ਕਿ ਆਮ ਲੋਕਾਂ ਦੀ ਸੁਰੱਖਿਆ ਇਹਨਾਂ ਨੇ ਰਾਮ ਭਰੋਸੇ ਛੱਡ ਦਿੱਤੀ ਆ, ਉਸ ਪਰਮਾਤਮਾ ਦੇ ਭਰੋਸੇ ਛੱਡ ਦਿੱਤੀ ਆ। ਇਸ ਵੇਲੇ ਮੌਜੂਦਾ ਅਸੀਂ ਦੇਖ ਲਿਆ ਕਿ SHO ਵੀ ਥਾਣੇ ਦੇ ਵਿੱਚ ਮੌਜੂਦ ਨਹੀਂ ਆ, ਡਿਊਟੀ ਆਫੀਸਰ ਮੌਜੂਦ ਨਹੀਂ ਆ, ਕੁਝ ਕਰਮਚਾਰੀ ਆਪਣੀ ਡਿਊਟੀ ਟਾਈਮ ਸਿਰ ਕਰ ਰਹੇ ਆ, ਪਰ ਇਹਨਾਂ ਜਿਹੜੇ ਅਫੀਸ਼ੀਅਲ ਜਿਨ੍ਹਾਂ ਦੀ ਲਾਜ਼ਮ ਜ਼ਿੰਮੇਵਾਰੀ ਬਣਦੀ ਸੀ ਲਾਗੇ ਲੱਗਦੇ ਏਡੇ ਵੱਡੇ ਡਰੱਗ ਐਡਿਕਟਸ ਨੂੰ ਉਹਨਾਂ ਨੂੰ ਰੋਕਣ ਦੀ, ਰੋਕਥਾਮ ਕਰਨ ਦੀ, ਨਸ਼ੇ ਨੂੰ ਰੋਕਥਾਮ ਕਰਨ ਦੀ, ਉਹਨਾਂ ਕੋਲ ਇਹਨਾਂ ਸਰਿੰਜਸ ਇੰਨੇ ਵੱਡੇ ਲੈਵਲ 'ਤੇ ਕਿੱਦਾਂ ਮੁਹੱਈਆ ਹੋ ਰਹੀਆਂ, ਇਹ ਚੀਜ਼ਾਂ ਨੂੰ ਵਾਚਣ ਦੀ। ਔਰ ਅਸੀਂ ਸਾਰੀ ਮੀਡੀਆ ਦੇ ਨਾਲ ਇੱਥੇ ਪਹੁੰਚੇ ਹਾਂ, ਫਿਰ ਵੀ ਕਿਸੇ ਪੁਲਿਸ ਦੇ ਅਮਲੇ ਦਾ ਉੱਥੇ ਆਪਣੀ ਹਾਜ਼ਰੀ ਨਾ ਦੇਣਾ ਫਿਰ ਵੀ ਇਹ ਸਾਰੀਆਂ ਗੱਲਾਂ ਨੂੰ ਬਿਆਨ ਕਰਦਾ ਹੈ ਕਿ ਕਿਸ ਤਰ੍ਹਾਂ ਫਿਰ ਇਹਨਾਂ ਡਰੱਗ ਐਡਿਕਟਸ ਦੇ ਹੌਸਲੇ ਬੁਲੰਦ ਹੋ ਜਾਂਦੇ ਆ, ਕਿਸ ਤਰ੍ਹਾਂ ਇਹ ਮੀਡੀਆ ਕਰਮਚਾਰੀਆਂ ਨਾਲ ਵੀ ਲੜਦੇ ਆ, ਕਿਸ ਤਰ੍ਹਾਂ ਕੋਈ ਜੇ ਵੀਡੀਓਗ੍ਰਾਫੀ ਕਰਦਾ ਉਹਦੇ ਨਾਲ ਵੀ ਝਗੜਦੇ ਆ। ਇਹੀ ਕਾਰਨ ਆ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਅੰਦਰ ਖਾਤੇ ਇੱਦਾਂ ਦੇ ਪੁਲਿਸ ਸਿਸਟਮ ਦੀ, ਐਡਮਿਨਿਸਟ੍ਰੇਸ਼ਨ ਦੀ ਸ਼ਹਿ ਹੁੰਦੀ ਆ, ਜਿਹਦੇ ਕਰਕੇ ਕਿਸੇ ਦੀ ਪਰਵਾਹ ਨਹੀਂ ਕਰਦੇ ਔਰ ਓਪਨਲੀ ਏਡੇ ਵੱਡੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਓਪਨਲੀ ਸਰਿੰਜਾਂ ਲਾ ਕੇ ਨਸ਼ੇ ਕਰਦੇ ਆ, ਇੰਟਰਾਵੀਨਲ ਨਸ਼ੇ ਕਰਦੇ ਆ ਔਰ ਸ਼ਰੇਆਮ ਉੱਥੇ ਹੀ ਸਰਿੰਜਾਂ ਸੁੱਟ ਜਾਂਦੇ ਆ, ਜਿਹਦੇ ਨਾਲ ਕਈ ਲੋਕਾਂ ਨੂੰ HIV ਗ੍ਰਸਤ ਹੋਣ ਦਾ ਖਦਸ਼ਾ ਬਣਿਆ ਰਹਿੰਦਾ, ਖਤਰਾ ਬਣਿਆ ਰਹਿੰਦਾ। ਸੋ ਇੱਥੋਂ ਇਹ ਸਮਝ ਆ ਗਿਆ, ਅੱਜ ਅਸੀਂ ਵਿਜ਼ਿਟ ਵੀ ਕਰ ਲਈ ਥਾਣੇ ਦੀ, ਕਿ ਮੌਜੂਦਾ ਹਾਲਾਤਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੁਲਿਸ ਦੀ ਗੈਰ ਮੌਜੂਦਗੀ ਉਹਨਾਂ ਇੱਦਾਂ ਦੇ ਬੈਡ ਐਲੀਮੈਂਟਸ ਲਈ, ਭੈੜੇ ਅਨਸਰਾਂ ਲਈ ਕਿੱਦਾਂ ਸ਼ਹਿ ਦਾ ਬਾਇਸ ਬਣਦੀ ਹੈ, ਕਿੱਦਾਂ ਉਹਨਾਂ ਦੇ ਹੌਸਲੇ ਬੁਲੰਦ ਕਰਦੀ ਹੈ, ਤੁਸੀਂ ਆਪਣੇ ਕੈਮਰਾ ਸਕਰੀਨ ਤੇ ਕੈਦ ਕਰ ਲਿਆ।
ਤਾਂ ਬਿਲਕੁਲ ਦੇਖੋ ਤੁਸੀਂ ਕਿ ਜਿਸ ਤਰੀਕੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ, ਕਿ ਜਿੱਥੇ ਵੱਡੀ ਗਿਣਤੀ ਦੇ ਵਿੱਚ ਦੂਸਰੇ ਸ਼ਹਿਰਾਂ ਤੋਂ ਜਿਹੜੇ ਲੋਕ ਨੇ ਉਹ ਆਪਣਾ ਇਲਾਜ ਦੇ ਲਈ ਪਹੁੰਚਦੇ ਨੇ, ਪਰ ਇਸ ਵੇਲੇ ਗੁਰੂ ਨਾਨਕ ਦੇਵ ਹਸਪਤਾਲ ਦਾ ਜਿਹੜਾ ਬਿਲਕੁਲ ਫਰੰਟ ਗੇਟ ਹੈ, ਉਸ ਦੇ ਸਾਹਮਣਾ ਪਾਸਾ ਹੈ ਜਿਹੜਾ ਬਿਲਕੁਲ ਥਾਣੇ ਦੀ ਨਾਲ ਦੀ ਲੱਗਦੀ ਕੰਧ, ਸਾਂਝੀ ਕੰਧ ਹੈ, ਤੇ ਜਿਹੜਾ ਉਹ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦਾ ਜਿਹੜਾ ਅੱਡਾ ਬਣ ਕੇ ਰਹਿ ਚੁੱਕਿਆ। ਤੇ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਕੋਈ ਪੁਲਿਸ ਅਧਿਕਾਰੀ ਵੀ ਥਾਣੇ ਦੇ ਅੰਦਰ ਕੋਈ ਮੌਜੂਦ ਨਹੀਂ ਹੈ। ਹੋ ਸਕਦਾ ਡਿਊਟੀਆਂ ਲੱਗੀਆਂ ਹੁੰਦੀਆਂ ਨੇ, ਪਰ ਕੋਈ ਨਾ ਕੋਈ ਅਧਿਕਾਰੀ ਤਾਂ ਜ਼ਰੂਰ ਹੋਣਾ ਚਾਹੀਦਾ। ਜੇਕਰ ਇਹ ਐਮਰਜੈਂਸੀ ਕੋਈ ਪੈ ਜਾਵੇ ਤਾਂ ਗੁਰੂ ਨਾਨਕ ਦੇਵ ਹਸਪਤਾਲ ਦੇ ਅੰਦਰ ਕੋਈ ਐਮਰਜੈਂਸੀ ਪੈ ਜਾਵੇ, ਬਾਹਰ ਕੋਈ ਐਮਰਜੈਂਸੀ ਪੈ ਜਾਵੇ, ਤਾਂ ਕੋਈ ਨਾ ਕੋਈ ਅਧਿਕਾਰੀ ਤਾਂ ਜ਼ਰੂਰ ਚਾਹੀਦਾ। ਪਰ ਫਿਲਹਾਲ ਕੋਈ ਵੀ ਅਧਿਕਾਰੀ ਇਸ ਤਰੀਕੇ ਨਾਲ ਕਿਸੇ ਵੀ ਇਲਾਕੇ ਦੇ ਵਿੱਚ, ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀ ਗੱਲ ਕਰੀਏ ਤਾਂ ਬਿਲਕੁਲ ਬਾਹਰ ਜਦੋਂ ਅਸੀਂ ਪਹੁੰਚੇ ਤਾਂ ਤਸਵੀਰਾਂ ਉੱਥੋਂ ਦੀਆਂ ਸਾਂਝੀਆਂ ਕੀਤੀਆਂ ਕਿ ਜਿਸ ਤਰੀਕੇ ਨਾਲ ਜਿਹੜਾ ਨਸ਼ੇੜੀਆਂ ਦਾ ਅੱਡਾ ਵੈ ਉਹ ਗੁਰੂ ਨਾਨਕ ਦੇਵ ਹਸਪਤਾਲ ਦੀਆਂ ਅੰਦਰਲੀਆਂ ਦੀਵਾਰਾਂ ਨੇ, ਜਿਹੜੀਆਂ ਨਸ਼ਾ ਛੁਡਾਊ ਕੇਂਦਰ ਦੇ ਜਿਹੜੀਆਂ ਦੀਵਾਰਾਂ ਨੇ ਉਹ ਬਣ ਚੁੱਕੀਆਂ ਨੇ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।